ਮਾਮਲਾ Firozpur ਤੋਂ ਸਾਹਮਣੇ ਹੈ, ਜਿੱਥੇ ਕਿ Firozpur ਸ਼ਹਿਰ ਦੇ ਖੱਡ ਅੱਡਿਆਂ ਦੇ ਫਾਟਕ ਦੇ ਨੇੜੇ ਦੋ ਸਵਾਰੀਆਂ ਦੇ ਵਿਚਾਲੇ ਝਗੜਾ ਹੋਇਆ। ਮੋਟਰਸਾਈਕਲ ਸਵਾਰ ਨੌਜਵਾਨ ਤੇ ਉਸ ਦੀ ਮਾਂ ਦੀ ਪੰਜਾਬ ਰੋਡਵੇਜ਼ ਦੀ ਬੱਸ ਦੇ ਨਾਲ ਟੱਕਰ ਹੋਈ। ਇਸ ਕਾਰਨ ਦੋਹਾਂ ਦੇ ਵਿਚਕਾਰ ਝਗੜਾ ਹੋਇਆ। ਬੱਸ ਕੰਡਕਟਰ ਅਤੇ ਡਰਾਈਵਰ ਸਮੇਤ ਮੋਟਰਸਾਈਕਲ ਸਵਾਰਾਂ ਦੇ ਵਿਚਕਾਰ ਝਗੜਾ ਇੰਨਾ ਵੱਧ ਗਿਆ ਕਿ ਮੋਟਰਸਾਈਕਲ ਸਵਾਰ ਨੌਜਵਾਨ ਨੇ ਬੱਸ ਤੇ ਇੱਟ ਅਤੇ ਆਰੇ ਦੇ ਨਾਲ ਹਮਲਾ ਕਰ ਦਿੱਤਾ। ਸ਼ੀਸ਼ੇ ਤੋੜ ਦਿੱਤੇ ਗਏ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਸੋ ਇਸੇ ਦੌਰਾਨ ਕੰਡਕਟਰ ਨੇ ਕੀ ਕੁਝ ਕਿਹਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਵੀਰੇ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਰਾਜਵੀਰ ਜੀ।
ਵੀਰੇ, ਹੋਇਆ ਕੀ ਆ?
ਬਾਈ ਜੀ, ਅਸੀਂ ਇੱਥੇ ਫਾਟਕ ਲੱਗੇ ਹੋਏ ਸੀ, ਅਸੀਂ ਇੱਥੋਂ ਫਾਟਕ ਕ੍ਰਾਸ ਕਰਨ ਲਈ ਬੱਸ ਗੱਡੀ ਖੜੀ ਹੋਈ ਸੀ, ਮੋਟਰਸਾਈਕਲ ਵਾਲਾ ਨਾਲ ਦੀ ਕੱਢਣ ਲੱਗਾ ਛੇਤੀ 'ਚ, ਇਹਦੇ ਵਿੱਚ ਵੱਜਿਆ, ਵਿੱਚ ਵੱਜ ਕੇ ਉੱਤੋਂ ਗਾਲਾਂ ਕੱਢਣ ਲੱਗ ਗਿਆ ਡਰਾਈਵਰ ਨੂੰ।
ਗੱਡੀ ਖੜੀ ਸੀ।
ਠੀਕ ਆ, ਅਸੀਂ ਉੱਤਰ ਕੇ ਗਏ, ਮੈਂ ਉਹਨੂੰ ਸਮਝਾਇਆ ਬਈ ਤੇਰਾ ਵੀ ਨੁਕਸਾਨ ਨਹੀਂ ਹੋਇਆ, ਸਾਡਾ ਵੀ ਨਹੀਂ ਹੋਇਆ, ਗਾਲ ਨਹੀਂ ਕੱਢੀ ਦੀ ਹੁੰਦੀ ਕਿਸੇ ਨੂੰ ਵੀ। ਉਹਨੇ ਪੈਂਦੀ ਸੱਟ ਨਾਲ ਹੀ ਠੋਕਤੀ ਤੇ ਜਦੋਂ ਉਹਨੇ ਠੋਕਤੀ ਬਾਈ ਮੈਂ ਵੀ ਉਹਦੇ ਠੋਕਤੀ। ਠੀਕ ਆ, ਉਹ ਉਤਰਿਆ, ਉਹਨੇ ਇੱਟ ਚਲਾਤੀ, ਉਧਰਲੇ ਪਾਸੇ ਇੱਟ ਪਈ ਹੋਈ ਆ ਆਪਣੇ ਗੱਡੀ ਦੇ, ਉਹਨੇ ਨਾਲ ਹੀ ਇੱਟ ਚਲਾਤੀ, ਸੀਸੇ ਭੰਨਣ ਲੱਗ ਗਿਆ, ਆਪਾਂ ਨਾਲ ਹੀ ਉਹਦੀ ਵੀਡੀਓ ਬਣਾਉਣ ਲੱਗ ਗਏ।
ਨਹੀਂ, ਇਹ ਬੱਸ ਕਿਹੜੀ ਆ?
ਇਹ ਪੰਜਾਬ ਰੋਡਵੇਜ ਬੱਸ ਆ ਜੀ, ਲੁਧਿਆਣਾ ਡਿਪੂ ਆ ਸਾਡਾ ਜੀ।
ਕਿੱਥੋਂ ਆ ਰਹੀ ਸੀ?
ਇਹ ਫਾਜ਼ਿਲਕਾ ਤੋਂ ਆ ਰਹੀ ਸੀਗੀ।
ਤੇ ਵਿੱਚ ਸਵਾਰੀਆਂ ਵੀ ਹੈਗੀਆਂ ਸੀ?
ਵਿੱਚ ਸਵਾਰੀਆਂ ਵੀ ਸੀਗੀਆਂ ਜੀ।
ਤੇ ਕੋਈ ਸਵਾਰੀ ਨੂੰ ਸੱਟ ਸੁੱਟ ਤਾਂ ਨਹੀਂ ਲੱਗੀ?
ਸਵਾਰੀਆਂ ਨੂੰ ਸੱਟ ਦਾ ਪਤਾ ਨਹੀਂ, ਸਵਾਰੀਆਂ ਨਾਲ ਹੀ ਉੱਠ ਕੇ ਭੱਜਣ ਲੱਗ ਗਈਆਂ ਜੀ, ਵਿੱਚੋਂ ਭੱਜ ਭੱਜ ਉਤਰਨ ਲੱਗ ਗਈਆਂ ਸਵਾਰੀਆਂ ਜਦੋਂ ਉਹਨੇ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ ਗੱਡੀ ਦੇ ਵਿੱਚ।
ਤੇ ਤੁਸੀਂ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ? ਕਿੰਨੇ ਨੇ ਸੀ ਉਹ?
ਉਹ ਜੀ ਇੱਕ ਜਣਾ ਹੀ ਸੀਗਾ ਜੀ, ਇੱਕ ਜਣਾ ਹੀ ਸੀ, ਇੱਕ ਉਹਦੀ ਮਾਤਾ ਸੀ ਨਾਲ ਹੀ।
ਉਹ ਇੱਕ ਇੱਕ ਨਾਲ
ਤੇ ਹੁਣ ਮੰਗ ਕੀ ਕਰਦੇ ਜੀ?
ਅਸੀਂ ਮੰਗ ਕਰਦੇ ਜੀ ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਕੱਢ ਕੇ ਮੈਂ ਫਿਰ ਵੀਡੀਓ ਬਣਾਉਣ ਲੱਗ ਗਿਆ
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਪਰਮਜੀਤ ਸਿੰਘ ਆ।
ਨਾਲ ਹੀ, ਮੈਂ ਵੀਡੀਓ ਬਣਾਉਣ ਲੱਗ ਗਿਆ ਤੇ
ਆ ਕਿਹੜੀ ਬੱਸ ਆ ਜੀ?
ਇਹ ਜੀ ਪੰਜਾਬ ਰੋਡਵੇਜ ਹੈ।
ਉਹ ਬੱਸ ਭੰਨਣ ਲੱਗ ਗਿਆ ਜੀ।
ਹੋਇਆ ਕੀ ਹੈ?
ਇਹ ਵੀਰ ਜੀ, ਅਸੀਂ ਗੱਡੀ ਲੈ ਕੇ ਤੁਰੇ ਆਉਂਦੇ ਸੀ, ਉਹਨੇ ਜਲਦਬਾਜ਼ੀ 'ਚ ਆਇਆ, ਨਾਲ ਮਾੜਾ ਜਿਹਾ ਟਕਰਾ ਗਿਆ ਉਹਦੇ ਜੀ, ਉਹਨੇ ਗਾਲਾਂ ਕੱਢਣ ਲੱਗ ਗਿਆ।
ਉਹ ਜੀ ਇੱਕ ਜਣਾ
ਮੈਂ ਤਾਂ ਗੱਡੀ ਸਾਈਡ ਤੇ ਲੱਗੀ ਸੀ, ਉਹਨੇ ਜਿਹਨੂੰ ਕੰਡਕਟਰ ਦੇ ਗਲ ਪੈ ਗਏ ਜੀ।
ਬੰਦਾ ਤਾਂ ਉਹ ਚਲਾ ਗਿਆ ਜੀ, ਉਹ ਤਾਂ ਬੱਸ ਤੇ ਗਈ,
ਉਹ ਜਿੰਨੇ ਜਦੋਂ ਅਸੀਂ ਉੱਤਰ ਕੇ ਗਏ ਜੀ, ਉਹਨੇ ਉਹਨਾਂ ਨੇ ਕੰਡਕਟਰ ਦੀ ਸ਼ਰਟਾਂ ਸ਼ੁਰਟਾਂ ਪਾੜ ਘੱਤੀ ਜੀ ਉਹਦੀ।
ਉਹ ਚਲਾ ਫਿਰ ਉਹਦੇ ਨਾਲ ਦੇ ਇਕੱਠੇ ਹੋ ਗਏ, ਵਾਹਵਾ ਜਾਣੇ ਹੋ ਗਏ ਉਹ,
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਗੱਡੀ ਦਾ ਜੀ, ਸ਼ੀਸ਼ੇ ਦੋਵੇਂ ਫਰੰਟ ਤੋੜਤੇ ਜੀ, ਇਧਰ ਪਾਇਲਟ ਵਾਲਾ ਸ਼ੀਸ਼ਾ ਤੋੜਦਾ ਜੀ।
ਤੇ ਬਾਅਦ ਚੋਂ ਚਲੇ ਗਏ ਉਹ, ਵਾਹਵਾ ਜਾਣੇ ਇਕੱਠੇ ਹੋ ਗਏ, ਉਹ ਵਾਹਵਾ ਜਾਣੇ ਇਕੱਠੇ ਹੋ ਗਏ, ਫਿਰ ਗੱਲ ਪੈ ਗਈ।
ਕੋਈ ਸਵਾਰੀ ਦਾ ਨੁਕਸਾਨ ਨਹੀਂ ਆਇਆ ਜੀ?
ਸਵਾਰੀਆਂ ਦਾ ਬਚਾ ਰਿਹਾ ਜੀ।
ਆਹ ਗੱਲ ਹੋਈ ਆ।
ਤੇ ਕਿੰਨੇ ਜਣੇ ਸੀ ਉਹ?
ਉਹ ਜੀ ਮਾਂ ਪੁੱਤ ਹੀ ਸੀਗੇ ਦੋਵੇਂ।
ਸਵਾਰੀਆਂ ਦਾ ਵਿੱਚ ਹੀ ਸੀਗੀਆਂ, ਹੁਣ ਦੂਜੀ ਗੱਡੀ 'ਚ ਬਾਤ ਜੀ।
ਉਲਟਾ ਸਾਨੂੰ ਉਹਦੇ ਥਾਣੇ ਚਲੋ ਅਸੀਂ ਆ ਜਾਓ, ਮੁੜ ਕੇ ਭੱਜ ਗਏ ਜੀ ਮੋਟਰਸਾਈਕਲ ਲੈ ਕੇ।
ਹਾਂਜੀ ਹਾਂਜੀ, ਵੀਡੀਓ ਬਣਾਈ ਹੋਈ ਆ, ਬੰਦਾ ਵੀਡੀਓ 'ਚ ਆਉਂਦਾ ਪਿਆ।
ਤੇ ਕੋਈ ਨੰਬਰ ਨੋਟ ਨਹੀਂ ਕੀਤਾ ਮੋਟਰਸਾਈਕਲ
ਨਹੀਂ ਨਹੀਂ, ਨੰਬਰ ਜੀ ਸਾਡੇ ਕੋਲ ਨਹੀਂ ਨੋਟ ਹੈਗਾ ਕੋਈ ਵੀ। ਉਹ ਵੀਡੀਓ ਮੁੰਡੇ ਦੀ ਇਹ ਵੀਡੀਓ ਹੈਗੀ ਸਾਡੇ ਕੋਲ।
ਤੇ ਆ ਬੱਸ ਕਿੱਥੋਂ ਆ ਰਹੀ ਸੀ ਤੇ ਕਿੱਥੇ ਜਾਣੀ?
ਇਹ ਫਾਈਲ ਤੋਂ ਆ ਕੇ ਲੁਧਿਆਣੇ ਜਾਣਾ ਸੀਗੇ ਜੀ।
ਤੇ Firozpur ਹੋਇਆ ਇਹ ਕਾਂਡ?
ਹਾਂਜੀ ਹਾਂਜੀ, Firozpur.
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਜੀ।